ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਭਿੱਜੀ ਹੋਈ ਇੱਕ ਬੀਬੀ ਸੰਤੀ ਬਾਬਾ ਬਕਾਲਾ ਦੇ ਕੋਲ ਪਿੰਡ ਬੁਤਾਲਾ ਵਿਖੇ ਵਿਆਹੀ ਗਈ। ਕਰਮਾਂ ਦੀ ਨੇਤ ਸਾਰਾ ਸਹੁਰਾ ਪਰਿਵਾਰ ਸਖੀ ਸਰਵਰਾਂ ਨੂੰ ਮੰਨਦਾ ਸੀ। ਮੁਗਲ ਰਾਜ ਹੋਣ ਕਰਕੇ ਉਸ ਸਮੇਂ ਸਖੀ ਸਰਵਰੀਆਂ ਦਾ ਬੜਾ ਜ਼ੋਰ ਸੀ। ਬੁਤਾਲਾ ਪਿੰਡ ਸਖੀ ਸਰਵਰੀਆਂ ਦਾ ਗੜ੍ਹ ਹੋਣ ਕਰਕੇ ਉਹਨਾਂ ਦਾ ਡੰਕਾ ਵੀ ਉਸ ਵੇਲੇ ਬਹੁਤ ਖੜਕਦਾ ਸੀ। ਪਰੰਤੂ ਪਿੰਡ ਵਾਸੀਆਂ ਵਿੱਚ ਸਖੀ ਸਰਵਰੀਆਂ ਦਾ ਜ਼ੋਰ ਹੋਣ ਕਰਕੇ ਉਸ ਦੀ ਕੋਈ ਪੇਸ਼ ਨਹੀਂ ਸੀ ਜਾਂਦੀ। ਭਾਵੇਂ ਬੀਬੀ ਸੰਤੀ ਸਖੀ ਸਰਵਰੀਆਂ ਦੇ ਘਰ ਵਿਆਹੀ ਗਈ ਸੀ, ਪਰ ਉਸਨੇ ਗੁਰਬਾਣੀ ਦਾ ਨੇਮ ਨਹੀਂ ਛੱਡਿਆ, ਸਖੀ ਸਰਵਰ ਦੀ ਪੂਜਾ ਨਹੀਂ ਕੀਤੀ ਤੇ ਨਾ ਹੀ ਗੁਰਮਤਿ ਦੇ ਵਿਰੁੱਧ ਕੋਈ ਕਾਰਜ ਕੀਤਾ। ਸਹੁਰੇ ਪਰਿਵਾਰ ਨੇ ਸਖੀ ਸਰਵਰ ਨੂੰ ਮੰਨਣ ਕਾਰਨ ਘਰੋਂ ਬਾਹਰ ਕੱਢ ਦਿੱਤਾ। ਘਰ ਦੇ ਬਾਹਰ ਇੱਕ ਨਿੱਕੀ ਜਿਹੀ ਛੱਪੜੀ ਪਾ ਕੇ ਰਹਿਣਾ ਸ਼ੁਰੂ ਕਰ ਲਿਆ, ਪਰ ਗੁਰਬਾਣੀ ਦਾ ਨੇਮ ਨਹੀਂ ਛੱਡਿਆ। ਕੁਝ ਦਿਨ ਬਾਅਦ ਸੰਤੀ ਦੇ ਕੁੱਖੋਂ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਪੱਲਾ ਰੱਖਿਆ ਗਿਆ। ਦੂਜੇ ਪਾਸੇ ਪਤੀ ਦੀ ਮੌਤ ਹੋ ਗਈ। ਲੋਕ, ਪਿੰਡ ਵਾਸੀ ਤਾਅਨੇ ਮਾਰਨ ਲੱਗੇ, ਪਰ ਸੰਤੀ ਨੇ ਗੁਰੂ ਚਰਨਾਂ ਦਾ ਸਾਥ ਨਾ ਛੱਡਿਆ, ਗੁਰੂ ਚਰਨਾਂ ਨਾਲ ਨਾਤਾ ਜੋੜੀ ਰੱਖਿਆ। ਸੰਤੀ ਨੇ ਆਪਣੇ ਪਤੀ ਦੀ ਮੌਤ ਤੋਂ ਬਾਅਦ ਆਪਣੇ ਪੁੱਤਰ ਪੱਲੇ ਨੂੰ ਇਹੀ ਸਿੱਖਿਆ ਦਿੱਤੀ ਕਿ ਸਿਰਫ ਤੇ ਸਿਰਫ ਗੁਰੂ ਸਾਹਿਬ ਅਤੇ ਗੁਰਬਾਣੀ ਨਾਲ ਹੀ ਸੱਚੀ ਪ੍ਰੀਤ ਕਰਨੀ ਹੈ, ਹੋਰ ਕਿਸੇ ਨਾਲ ਨਹੀਂ। ਆਪਣੀ ਗੋਦੀ ਪਾ ਕੇ ਹਮੇਸ਼ਾ ਗੁਰੂ ਸਾਹਿਬ ਦੀਆਂ ਸਾਖੀਆਂ ਸੁਣਾਉਣੀਆਂ, ਦੁੱਧ ਪਿਲਾਉਂਦੇ ਸਮੇਂ ਰਾਤ ਨੂੰ ਗੁਰਬਾਣੀ ਜਾਂ ਕੋਈ ਸਾਖੀ ਗੁਰੂ ਪ੍ਰੇਮ ਵਿੱਚ ਸੁਣਾਉਣੀ ਜਾਂ ਗੁਰਬਾਣੀ ਸੁਣਾਉਣੀ। ਪੱਲਾ ਜਦੋਂ ਆਪਣੀ ਮਾਤਾ ਤੋਂ ਗੁਰੂ ਘਰ ਸੰਬੰਧੀ ਇਤਿਹਾਸ ਸੁਣਦਾ ਤਾਂ ਸਵਾਲ ਕਰਦਾ, ਤਾਂ ਮਾਂ ਸਮਝਾਉਂਦੀ, ਪੱਲਿਆ, ਉਹ ਸੱਚੇ ਪਾਤਸ਼ਾਹ ਹਨ। ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੀ ਛੇਵੀਂ ਜੋਤ ਹਨ। ਉਹ ਆਪਣੇ ਪਿਆਰਿਆਂ ਨੂੰ ਬਹੁਤ ਪਿਆਰ ਕਰਦੇ ਹਨ। ਜੋ ਵੀ ਉਹਨਾਂ ਨੂੰ ਦਿਲੋਂ ਹਿਰਦੇ ਨਾਲ ਯਾਦ ਕਰਦਾ ਹੈ, ਉਹ ਉਹਨਾਂ ਨੂੰ ਜ਼ਰੂਰ ਮਿਲਦੇ ਹਨ। ਉਹਨਾਂ ਨੂੰ ਯਾਦ ਕਰਿਆ ਕਰ, ਉਹ ਸਾਨੂੰ ਦਰਸ਼ਨ ਦੀਦਾਰੇ ਜ਼ਰੂਰ ਬਖਸ਼ਣਗੇ। ਤੂੰ ਉਹਨਾਂ ਦੇ ਦਰਸ਼ਨਾਂ ਦਾ ਧਿਆਨ ਧਰ ਕੇ ਆਪਣੇ ਪੱਲੇ ਵਿੱਚ ਗੁੜ ਦੀ ਰੋੜੀ ਬੰਨ੍ਹ ਲੈ। ਜਦੋਂ ਦਰਸ਼ਨ ਹੋਣ, ਉਸ ਵੇਲੇ ਭੇਟਾ ਗੁਰੂ ਸਾਹਿਬ ਨੂੰ ਅਰਪਣ ਕਰ ਦੇਵੀਂ। ਭਾਈ ਪੱਲਾ ਉਸੇ ਦਿਨ ਤੋਂ ਆਪਣੇ ਪੱਲੇ ਵਿੱਚ ਗੁੜ ਦੀ ਰੋੜੀ ਬੰਨ੍ਹ ਕੇ ਇਹੋ ਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਦਰਸ਼ਨ ਦੀਦਾਰੇ ਬਖਸ਼ੋ ਜੀ। ਇੰਜ ਹਰ ਸਮੇਂ ਚਿੱਤ ਨੂੰ ਸਤਿਗੁਰਾਂ ਦੇ ਚਰਨਾਂ ਵਿੱਚ ਜੋੜੀ ਰੱਖਦਾ। ਇੱਕ ਦਿਨ ਅਰਦਾਸ ਕਰਦਿਆਂ ਲਿਵ ਲੱਗ ਗਈ। ਉੱਧਰੋਂ ਤੇਜ਼ ਗਰਮੀ ਤੇ ਬੇਹੋਸ਼ ਹੋ ਕੇ ਡਿੱਗ ਗਿਆ।
ਉੱਧਰ ਅੰਤਰਜਾਮੀ ਸਤਿਗੁਰੂ ਜੀ ਨੂੰ ਸਾਰੇ ਹਾਲਾਤ ਦਾ ਪਤਾ ਲੱਗਾ ਤੇ ਸਤਿਗੁਰੂ ਪ੍ਰੇਮ ਦੀ ਖਿੱਚ ਨਾਲ ਬਾਬਾ ਬਕਾਲੇ ਵੱਲ ਚੱਲ ਪਏ। ਭੋਲੇ ਭਾਲੇ ਪੱਲੇ ਦੇ ਪਿਆਰ ਤੇ ਸੰਬੰਧ ਕਾਰਨ ਸਤਿਗੁਰੂ ਬਟਾਲੇ ਪਹੁੰਚ ਗਏ। ਪਿੰਡ ਵਾਸੀਆਂ ਨੇ ਸਤਿਗੁਰ ਦਾ ਕੋਈ ਆਦਰ ਸਤਿਕਾਰ ਨਾ ਕੀਤਾ। ਸਤਿਗੁਰੂ ਜੀ ਨੇ ਘੋੜਾ ਭਾਈ ਪੱਲੇ ਦੇ ਖੇਤਾਂ ਵੱਲ ਦੌੜਾਇਆ ਤੇ ਦੇਖਿਆ ਕਿ ਪੱਲਾ ਬੇਹੋਸ਼ ਡਿੱਗਿਆ ਪਿਆ। ਚਰਨਾਂ ਦਾ ਧਿਆਨ ਧਰ ਕੇ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਹੈ। ਸਤਿਗੁਰੂ ਜੀ ਕੋਲ ਜਾ ਕੇ ਕਹਿਣ ਲੱਗੇ, ਪੱਲਿਆ, ਚੱਲ ਉੱਠ, ਤੇਰੇ ਪ੍ਰੇਮ ਦੀ ਪਕੜ ਨੇ ਸਾਨੂੰ ਤੇਰੇ ਕੋਲ ਇੱਥੇ ਖਿੱਚ ਲਿਆਂਦਾ ਹੈ। ਜਦੋਂ ਦਰਸ਼ਨ ਦੀਦਾਰ ਕੀਤਾ ਤੇ ਮੱਥਾ ਚਰਨਾਂ ਨਾਲ ਜੋੜ ਦਿੱਤਾ ਤਾਂ ਵੈਰਾਗ ਨਾਲ ਅੱਖਾਂ ਭਰ ਗਈਆਂ। ਸੱਚੇ ਪਾਤਸ਼ਾਹ ਨੇ ਆਖਿਆ, ਪੱਲਿਆ, ਤੂੰ ਨਿਹਾਲ, ਤੂੰ ਤੇ ਸਾਨੂੰ ਗੁੜ ਛਕਾਉਣਾ ਸੀ। ਜਦ ਇਹ ਸੁਣਿਆ ਤਾਂ ਹੋਰ ਪਿਆਰ ਜਾਗਿਆ। ਸੋਚਦਾ ਕਿ ਮਾਂ ਨੇ ਜੋ ਸੁਣਾਇਆ ਸੀ, ਇਹ ਤਾਂ ਪ੍ਰਤੱਖ ਹੈ। ਜਿਸ ਗੱਲ ਦੇ ਪੱਲੇ ਵਿੱਚ ਗੁੜ ਦੀ ਰੋੜੀ ਦੀ ਗੰਢ ਬੰਨ੍ਹ ਰੱਖੀ ਸੀ, ਭੇਟਾ ਕਰਨ ਵਾਸਤੇ ਗੰਢ ਖੁੱਲ੍ਹਦੀ ਨਹੀਂ ਸੀ। ਸਤਿਗੁਰੂ ਜੀ ਨੇ ਕਿਹਾ, ਲਿਆ ਪੱਲਿਆ, ਤੇਰੀਆਂ ਸਾਰੀਆਂ ਗੰਢਾਂ ਮੈਂ ਖੋਲ੍ਹ ਦਿਆਂ। ਹੁਣ ਸਤਿਗੁਰੂ ਜੀ ਇੱਕ ਇੱਕ ਗੰਢ ਆਪਣੀ ਹੱਥੀਂ ਖੋਲ੍ਹ ਰਹੇ ਸੀ, ਜਿਵੇਂ ਪੱਲੇ ਦੀ ਜਨਮਾਂ ਜਨਮਾਂ ਦੀ ਗਰੀਬੀ ਦੇ ਦੁੱਖ ਦੂਰ ਕਰ ਰਹੇ ਹੋਣ। ਗੁੜ ਛਕ ਕੇ ਆਖਿਆ ਕਿ ਸਾਨੂੰ ਤੇ ਸਾਡੇ ਸਿੱਖਾਂ ਨੂੰ ਬੜੀ ਭੁੱਖ ਲੱਗੀ ਹੈ, ਚੱਲ ਘਰ ਚੱਲ ਕੇ ਪ੍ਰਸ਼ਾਦਾ ਛਕਾ। ਪੱਲਾ ਹੋਰ ਕੀ ਮੰਗਦਾ ਸੀ? ਅੰਤਰਜਾਮੀ ਤਾਂ ਘਟ ਘਟ ਦੀ ਜਾਣਨ ਵਾਲੇ ਸੀ। ਮੇਰੇ ਧੰਨ ਭਾਗ ਸੱਚੇ ਪਾਤਸ਼ਾਹ, ਆਓ ਜੀ ਆਇਆਂ। ਘੋੜੇ ਦੇ ਨਾਲ ਨਾਲ ਦੌੜਨ ਲੱਗਿਆ। ਮਾਂ ਨੂੰ ਉੱਚੀ ਉੱਚੀ ਕਹਿਣ ਲੱਗਾ, ਮਾਂ, ਜਿਹਨੂੰ ਰੋਜ਼ ਯਾਦ ਕਰਦੀ ਐਂ, ਉਹ ਸਤਿਗੁਰੂ ਆ ਗਏ ਨੇ, ਸਾਡੇ ਸਾਰੇ ਦੁੱਖ ਦੂਰ ਹੋ ਗਏ ਨੇ। ਪੱਲੇ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਕੋਈ ਰਾਜ ਮਿਲ ਗਿਆ ਹੋਵੇ। ਬੜਾ ਖੁਸ਼ ਸੀ। ਮਾਂ ਨੇ ਜਦੋਂ ਸਤਿਗੁਰੂ ਜੀ ਨੂੰ ਦੇਖਿਆ ਤਾਂ ਯਕੀਨ ਨਾ ਹੋਇਆ ਕਿ ਅੱਜ ਦੀਨ ਦੁਨੀਆ ਦਾ ਮਾਲਕ ਉਸਦੇ ਵਿਹੜੇ ਆਇਆ ਹੈ। ਝੱਟ ਚਰਨਾਂ 'ਤੇ ਢਹਿ ਪਈ। ਇੰਨੇ ਚਿਰ ਨੂੰ ਸਿੱਖ ਵੀ ਆ ਪਹੁੰਚੇ। ਪੱਲਾ ਤੇ ਉਸਦੀ ਮਾਂ ਗੁਰੂ ਸਾਹਿਬ ਜੀ ਕੋਲ ਖਲੋਤੇ ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਪ੍ਰਸ਼ਾਦਾ ਛਕਾਓ। ਪੱਲਾ ਤੇ ਉਸਦੀ ਮਾਂ ਕੋਲ ਤਾਂ ਥੋੜ੍ਹਾ ਜਿਹਾ ਆਟਾ ਸੀ ਤੇ ਥੋੜ੍ਹੀ ਜਿਹੀ ਦਾਲ। ਪਿੰਡ ਵਾਲਿਆਂ ਨੇ ਆਪਸ ਵਿੱਚ ਮਤਾ ਪਕਾਇਆ ਕਿ ਇਹ ਇੰਨੇ ਸਿੱਖਾਂ ਨੂੰ ਲੰਗਰ ਕਿਵੇਂ ਛਕਾਉਣਗੇ? ਨਾ ਛਕਾ ਸਕੇ ਤਾਂ ਇਹਨਾਂ ਦਾ ਮਖੌਲ ਬਣਾਵਾਂਗੇ। ਪਰ ਅੱਜ ਤਾਂ ਰੱਬ ਆਪ ਸੱਚੇ ਪਾਤਸ਼ਾਹ ਦੇ ਰੂਪ ਵਿੱਚ ਆ ਕੇ ਬੈਠਾ ਸੀ। ਮਾਤਾ ਨੇ ਆਟਾ ਗੁੰਨ੍ਹਿਆ ਤੇ ਦਾਲ ਬਣਾਉਣੀ ਸ਼ੁਰੂ ਕਰ ਦਿੱਤੀ। ਧੰਨ ਨੇ ਸਤਿਗੁਰ ਸੱਚੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਆਪਣੇ ਸੇਵਕਾਂ ਦੀ ਪੱਤ ਰੱਖਣ ਵਾਲੇ ਗੁਰੂ ਸਾਹਿਬ ਜੀ ਨੇ ਭਾਈ ਪੱਲੇ ਨੂੰ ਇੱਕ ਰੁਮਾਲ ਦਿੱਤਾ ਤੇ ਕਿਹਾ, ਲੰਗਰ ਤੇ ਪਾ ਦੇ ਤੇ ਵੇਖਣਾ ਨਹੀਂ ਕਿ ਕਿੰਨੀ ਵਸਤੂ ਰਹਿ ਗਈ ਹੈ। ਸਾਰੇ ਪਿੰਡ ਨੂੰ ਆਖੋ, ਲੰਗਰ ਪ੍ਰਸ਼ਾਦਾ ਛਕੋ। ਉਹਨਾਂ ਤੋਂ ਬਾਅਦ ਸਿੰਘਾਂ ਨੂੰ ਛਕਾਉਣਾ ਤੇ ਫਿਰ ਅਸੀਂ ਛਕਾਂਗੇ।
ਮਖੌਲ ਉਡਾਉਣ ਵਾਲੇ ਘਰ ਆ ਕੇ ਪੰਗਤਾਂ ਵਿੱਚ ਬੈਠ ਗਏ ਤੇ ਲੰਗਰ ਛਕਣ ਲੱਗੇ ਤੇ ਦੇਖਣ ਲੱਗੇ ਕਿ ਇਨ੍ਹਾਂ ਘਰ ਤਾਂ ਇੰਨਾ ਰਾਸ਼ਨ ਹੋਣਾ ਹੀ ਨਹੀਂ ਚਾਹੀਦਾ ਸੀ। ਮਖੌਲ ਉਡਾਉਣ ਵਾਲੇ ਘਰ ਆ ਕੇ ਪੰਗਤਾਂ ਵਿੱਚ ਬੈਠ ਗਏ ਤੇ ਲੰਗਰ ਛਕਣ ਲੱਗੇ ਤੇ ਦੇਖਣ ਲੱਗੇ ਕਿ ਇਨ੍ਹਾਂ ਘਰ ਤਾਂ ਇੰਨਾ ਰਾਸ਼ਨ ਹੋਣਾ ਹੀ ਨਹੀਂ, ਜੇ ਨਾ ਖਵਾਇਆ ਤਾਂ ਇਹਨਾਂ ਦਾ ਨਿਰਾਦਰ ਕਰਾਂਗੇ। ਸਾਰਾ ਪਿੰਡ ਲੰਗਰ ਛਕ ਗਿਆ। ਸਤਿਗੁਰ ਦੀ ਕਿਰਪਾ ਸਦਕਾ ਐਸੀ ਬਰਕਤ ਪਈ, ਸਿੱਖਾਂ ਅਤੇ ਸਤਿਗੁਰਾਂ ਨੇ ਲੰਗਰ ਛਕਿਆ, ਫਿਰ ਦੀਵਾਨ ਲਗਾਇਆ, ਸਤਿਗੁਰਾਂ ਨੇ ਆਪ ਅਰਦਾਸ ਕੀਤੀ। ਸੰਤੀ ਤੇ ਭਾਈ ਪੱਲੇ ਦੇ ਭਾਗ ਹੀ ਜਾਗ ਗਏ। ਭਾਈ ਪੱਲੇ ਨੂੰ ਗੁਰਮਤਿ ਪ੍ਰਚਾਰ ਦੀ ਜ਼ਿੰਮੇਵਾਰੀ ਝੋਲੀ ਵਿੱਚ ਪਾਈ। ਭਾਈ ਪੱਲੇ ਦੇ ਘਰ ਨੂੰ ਧਰਮਸ਼ਾਲਾ ਦਾ ਰੂਪ ਦਿੰਦੇ ਹੋਏ ਨੇਮ ਨਾਲ ਕਥਾ ਕੀਰਤਨ ਆਰੰਭ ਕਰਵਾ ਦਿੱਤਾ, ਜਿਸ ਕਾਰਨ ਸਖੀ ਸਰਵਰੀਆਂ ਦਾ ਡੰਕਾ ਵੱਜਣਾ ਵੀ ਬੰਦ ਹੋ ਗਿਆ। ਹਰ ਰੋਜ਼ ਸ਼ਾਮ ਸਵੇਰੇ ਸੇਵਾ ਸਿਮਰਨ ਸ਼ੁਰੂ ਹੋ ਗਿਆ। ਭਾਈ ਪੱਲਾ ਤੇ ਉਸ ਦੀ ਮਾਤਾ ਸੰਤੀ ਨੂੰ ਸਤਿਗੁਰਾਂ ਨੇ ਬੇਅੰਤ ਬਖਸ਼ਿਸ਼ਾਂ ਝੋਲੀ ਵਿੱਚ ਪਾਈਆਂ ਕਿ ਇੱਕ ਮਾਂ ਪੁੱਤ ਦੇ ਸਦਕਾ ਸਾਰਾ ਇਲਾਕਾ ਗੁਰਸਿੱਖੀ ਨਾਲ ਜੁੜਿਆ। ਅੱਜ ਇਹਨਾਂ ਦੇ ਨਾਮ ਤੇ ਬੁਤਾਲਾ ਪਿੰਡ ਵਿੱਚ ਭਾਈ ਪੱਲਾ ਜੀ ਦਾ ਗੁਰਦੁਆਰਾ ਸੁਸ਼ੋਭਿਤ ਹੈ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਜਿਸ ਤਰ੍ਹਾਂ ਭਾਈ ਪੱਲੇ ਤੇ ਉਸ ਦੀ ਮਾਤਾ ਨੇ ਆਸ-ਪਾਸ ਦੇ ਵਿਰੋਧ ਹੋਣ ਦੇ ਬਾਵਜੂਦ ਗੁਰੂ ਦਾ ਦਰ ਨਹੀਂ ਛੱਡਿਆ, ਜੇਕਰ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਭਾਵੇਂ ਕੁਝ ਔਕੜਾਂ ਹੋਣ ਦੇ ਬਾਵਜੂਦ ਸਤਿਗੁਰੂ ਜੀ ਦਾ ਸਾਥ ਨਹੀਂ ਛੱਡਾਂਗੇ ਤੇ ਬਾਣੀ ਉੱਪਰ ਭਰੋਸਾ ਰੱਖਾਂਗੇ, ਤਾਂ ਸੱਚੇ ਪਾਤਸ਼ਾਹ ਸਾਡਾ ਵੀ ਜੀਵਨ ਨਿਹਾਲ ਕਰਨਗੇ, ਸਾਡੀ ਵੀ ਬਾਂਹ ਹਰ ਸਮੇਂ ਫੜ ਕੇ ਰੱਖਣਗੇ ਤੇ ਹਰ ਔਕੜ ਤੋਂ ਸਾਨੂੰ ਬਾਹਰ ਕੱਢਣਗੇ। ਪਰ ਉਸ ਲਈ ਸਾਨੂੰ ਸੱਚੇ ਪਰਮਾਤਮਾ ਉੱਪਰ ਤੇ ਬਾਣੀ ਉੱਪਰ ਭਰੋਸਾ ਹੋਣਾ ਚਾਹੀਦਾ ਹੈ ਤੇ ਸਦਾ ਬਾਣੀ ਦਾ ਸੰਗ ਤੇ ਪਰਮਾਤਮਾ ਦਾ ਸੰਗ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।